ਘਰ ਦੇ ਬਾਹਰ ਖੜ੍ਹੀ ਗੱਡੀ ਨੂੰ ਅਣਪਛਾਤੇ ਵਿਅਕਤੀ ਵੱਲੋਂ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਕਾਰਨ ਗੱਡੀ ਬੁਰੀ ਤਰ੍ਹਾਂ ਸੜ ਗਈ ਤੇ ਕਾਫੀ ਨੁਕਸਾਨ ਹੋਇਆ। ਮੁਹੱਲਾ ਵਾਸੀਆਂ ਨੇ ਤੁਰੰਤ ਕਾਰ ਮਾਲਕ ਨੂੰ ਸੂਚਿਤ ਕੀਤਾ ਤੇ 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਜਿਸ ਤੋਂ ਬਾਅਦ ਕਾਰ ਮਾਲਕ ਤਰਸੇਮ ਲਾਲ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਥਾਣੇਦਾਰ ਧਰਮਿੰਦਰ ਪੁਲਿਸ ਕਰਮਚਾਰੀਆਂ ਨਾਲ ਮੌਕੇ ਤੇ ਪੁੱਜੇ ਅਤੇ ਬਿਆਨ ਦਰਜ ਕੀਤੇ ਅਤੇ ਪੁਲਿਸ ਦਾ ਕਹਿਣਾ ਕਿ ਵਾਰਦਾਤ ਕਰਨ ਵਾਲਿਆਂ ਦਾ ਪਤਾ ਲਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਹ ਘਟਨਾ Phillaur ਦੇ ਪਿੰਡ ਤੇਹਿੰਗ ਤੋਂ ਸਾਹਮਣੇ ਆਈ ਹੈ, ਜਿੱਥੇ ਅਣਪਛਾਤੇ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਉਸ ਵਿਅਕਤੀ ਵੱਲੋਂ ਇਹ ਕਾਂਡ ਰਾਤ ਦੇ ਹਨੇਰੇ 'ਚ 12 ਵਜੇ ਕੀਤਾ ਗਿਆ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ, ਪਰ ਗਵਾਂਢੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਜਿਹੜੀ ਹੁਣ ਤੁਸੀਂ ਮੌਕੇ ਤੇ ਪਹੁੰਚੇ ਆ, ਅੱਗ ਲੱਗੀ ਰਾਤੀ ਗੱਡੀ ਨੂੰ।
ਮੈਂ ਇਸੇ ਧਰਮਿੰਦਰ ਸਿੰਘ Phillaur ਥਾਣੇ ਤੋਂ।
ਠੀਕ ਹੈ ਜੀ।
ਮੈਂ ਬਤੌਰ ਡਿਊਟੀ ਅਫਸਰ ਹਾਂ। ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਵੀ ਤੇਂਗ ਪਿੰਡ ਦੇ ਵਿੱਚ ਇੱਕ ਡਿਜ਼ਾਇਰ ਗੱਡੀ PB 032 Q 4393, ਜਿਹਨੂੰ ਕੋਈ ਰਾਤ 12-1 ਵਜੇ ਦੇ ਕਰੀਬ ਕੋਈ ਅਣਪਛਾਤਾ ਬੰਦਾ ਜਿਹੜਾ ਵੀ ਇਹਨੂੰ ਅਗਨੀ ਦੀ ਭੇਟ ਚਾੜ੍ਹ ਕੇ ਗਿਆ ਵਾ।
ਜੀ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹੂੰ। ਹੂੰ।
ਅਤੇ ਮੌਕੇ 'ਤੇ ਪਹੁੰਚੇ ਹਾਂ, ਡੈਮ ਚੁਕਾਉਂਦੇ ਹਾਂ, ਸਾਰਾ ਕੁਝ ਦੇਖਦੇ ਹਾਂ ਇਹਦਾ, ਜੋ ਵੀ ਬਣਦੀ ਕਾਰਵਾਈ, ਜਿਹੜਾ ਵੀ ਦੋਸ਼ੀ ਸਾਹਮਣੇ ਆਊਗਾ ਉਹ ਬਾਅਦ ਵਿੱਚ ਤਫਤੀਸ਼।
ਹੂੰ। ਕੀ ਇਹਨਾਂ ਨੇ ਕੋਈ ਸ਼ੱਕ ਜਤਾਇਆ ਕਿਸੇ ਤੇ? ਕੋਈ ਸ਼ੱਕ ਦੇ ਆਧਾਰ ਤੇ ਕੋਈ ਵਾਰਦਾਤ?
ਨਹੀਂ, ਅਜੇ ਤੱਕ ਇਹਨਾਂ ਨੇ ਕਿਸੇ 'ਤੇ ਸ਼ੱਕ ਨਹੀਂ ਕੀਤਾ।
ਓਕੇ।
ਉਹਦਾ ਕਹਿੰਦੇ ਵੀ ਪਹਿਲਾਂ ਡੈਂਪ ਵਗੈਰਾ ਚੁਕਾ ਲਓ, ਫਿੰਗਰਪ੍ਰਿੰਟ ਵਗੈਰਾ ਦੇਖਦੇ ਹਾਂ ਇਹਨਾਂ ਦੇ, ਜਿਹੜੀ ਲੋੜੀਂਦੀ ਕਾਰਵਾਈ ਦੇ ਵਿੱਚ ਕੋਈ ਆਉਂਦਾ ਸਾਹਮਣੇ ਉਹਦੇ ਬਣਦੀ ਕਾਰਵਾਈ ਕੋਈ ਕਰਾਂਗੇ, ਜਿਹੜਾ ਬੰਦਾ ਸਾਹਮਣੇ ਆਉਂਦਾ ਕੋਈ ਦੋਸ਼ੀ।
ਹਾਂਜੀ। ਕੀ ਕਾਰਵਾਈ ਹੋਊਗੀ?
ਤਰਸੇਮ ਲਾਲ ਨਾਂ ਹੈ ਜੀ ਮੇਰਾ, ਪਿੰਡ ਤੇਂਗ ਦੇ ਰਹਿਣ ਵਾਲੇ ਹਾਂ।
ਜੀ ਜੀ।
12:15 ਦੇ ਕਰੀਬ ਆਪਣੇ ਰਾਤੀ ਅੱਗ ਲੱਗੀ ਹੈ।
ਕਿਹੜੀ ਗੱਡੀ ਸੀ, ਕੀ ਨੰਬਰ ਹੈ ਗੱਡੀ ਦਾ?
ਡਿਜ਼ਾਇਰ ਸਵਿਫਟ ਹੈ ਜੀ।
ਓਕੇ ਓਕੇ। ਕੀ ਕਾਰਨ ਕੀ ਗੱਡੀ ਦਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਤਾਂ ਹੁਣ ਸਾਨੂੰ ਤਾਂ ਗੁਆਂਢੀਆਂ ਨੇ ਆਪਣੇ ਠਾਲਿਆ ਜਦੋਂ ਅੱਗ ਲੱਗੀ ਗੱਡੀ ਨੂੰ, ਅਤੇ ਫਿਰ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ, ਫਿਰ ਤਾਂ ਅਸੀਂ ਬੁਝਾਉਣ ਦੇ ਚੱਕਰ 'ਚ ਪੈ ਗਏ।
ਹੂੰ ਹੂੰ। ਠੀਕ ਹੈ। ਕਿੰਨੇ ਪਰਸੈਂਟ ਗੱਡੀ ਝੁਲਸ ਗਈ ਆ?
ਗੱਡੀ ਹੁਣ
90%, 70-80% ਚੱਲ ਗਈ ਆ,
80% ਗੱਡੀ
ਹੂੰ।
ਡੈਮੇਜ ਹੋ ਗਈ ਆ।
ਝੁਲਸ ਗਈ।
ਕੀ ਸ਼ੱਕ ਕਿਸੇ ਤੇ?
ਸ਼ੱਕ ਹੁਣ ਲੋਕੇਸ਼ਨ, ਮੈਂ ਤਾਂ ਕਹਿੰਦਾ ਪ੍ਰਸ਼ਾਸਨ ਆਪਣੇ ਲੋਕੇਸ਼ਨ ਲਾਵੇ ਅਤੇ ਮੋਬਾਈਲਾਂ ਦੀ ਅਤੇ
ਸਟੇਸ਼ਨ ਲਾਵੇ।
ਡੰਪ ਦੇ ਨੰਬਰ ਲਾਇਆ ਜਾਵੇ, ਜਿਹੜਾ ਇੱਥੇ ਬੰਦਾ ਅੱਗ ਲਾਉਣ ਆਇਆ ਉਹਦਾ ਲੱਗੇ ਪਤਾ ਪ੍ਰਸ਼ਾਸਨ ਨੂੰ, ਸਾਨੂੰ ਦੱਸਿਆ ਜਾਵੇ ਸਾਰੇ ਪਿੰਡ ਨੂੰ ਵੀ ਕਿਹਨੇ ਅੱਗ ਲਾਈ ਆ, ਕਿੱਦਾਂ ਕਿੱਦਾਂ ਲੱਗੀ ਆ ਇਹ,
ਹਾਂ।
ਹੂੰ।
ਉਹ ਤੋਂ ਪਤਾ ਕੀਤਾ ਜਾਵੇ, ਡੰਪ ਦੇ ਨੰਬਰ ਲਾਇਆ ਜਾਵੇ।
ਕੀ ਪ੍ਰਸ਼ਾਸਨ ਆ ਗਿਆ ਹੁਣ?
ਪ੍ਰਸ਼ਾਸਕ ਆ ਗਿਆ ਆਪਣੇ, ਧਰਮਿੰਦਰ ਸਿੰਘ ਜੀ ਐਸਆਈ ਆਏ ਆ, ਜੋ ਬਣਦੀ ਕਾਰਵਾਈ ਕਰਨਗੇ।
ਓਕੇ ਜੀ।
ਘਰ ਦੇ ਬਾਹਰ ਖੜ੍ਹੀ ਗੱਡੀ ਨੂੰ ਅਣਪਛਾਤੇ ਵਿਅਕਤੀ ਵੱਲੋਂ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਕਾਰਨ ਗੱਡੀ ਬੁਰੀ ਤਰ੍ਹਾਂ ਸੜ ਗਈ ਤੇ ਕਾਫੀ ਨੁਕਸਾਨ ਹੋਇਆ। ਮੁਹੱਲਾ ਵਾਸੀਆਂ ਨੇ ਤੁਰੰਤ ਕਾਰ ਮਾਲਕ ਨੂੰ ਸੂਚਿਤ ਕੀਤਾ ਤੇ 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਜਿਸ ਤੋਂ ਬਾਅਦ ਕਾਰ ਮਾਲਕ ਤਰਸੇਮ ਲਾਲ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਥਾਣੇਦਾਰ ਧਰਮਿੰਦਰ ਪੁਲਿਸ ਕਰਮਚਾਰੀਆਂ ਨਾਲ ਮੌਕੇ ਤੇ ਪੁੱਜੇ ਅਤੇ ਬਿਆਨ ਦਰਜ ਕੀਤੇ ਅਤੇ ਪੁਲਿਸ ਦਾ ਕਹਿਣਾ ਕਿ ਵਾਰਦਾਤ ਕਰਨ ਵਾਲਿਆਂ ਦਾ ਪਤਾ ਲਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ।
ਇਹ ਘਟਨਾ Phillaur ਦੇ ਪਿੰਡ ਤੇਹਿੰਗ ਤੋਂ ਸਾਹਮਣੇ ਆਈ ਹੈ, ਜਿੱਥੇ ਅਣਪਛਾਤੇ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਉਸ ਵਿਅਕਤੀ ਵੱਲੋਂ ਇਹ ਕਾਂਡ ਰਾਤ ਦੇ ਹਨੇਰੇ 'ਚ 12 ਵਜੇ ਕੀਤਾ ਗਿਆ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ, ਪਰ ਗਵਾਂਢੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਜਿਹੜੀ ਹੁਣ ਤੁਸੀਂ ਮੌਕੇ ਤੇ ਪਹੁੰਚੇ ਆ, ਅੱਗ ਲੱਗੀ ਰਾਤੀ ਗੱਡੀ ਨੂੰ?
ਮੈਂ ਇਸੇ ਧਰਮਿੰਦਰ ਸਿੰਘ Phillaur ਥਾਣੇ ਤੋਂ।
ਠੀਕ ਹੈ ਜੀ।
ਮੈਂ ਬਤੌਰ ਡਿਊਟੀ ਅਫਸਰ ਹਾਂ। ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਵੀ ਤੇਂਗ ਪਿੰਡ ਦੇ ਵਿੱਚ ਇੱਕ ਡਿਜ਼ਾਇਰ ਗੱਡੀ PB 032 Q 4393, ਜਿਹਨੂੰ ਕੋਈ ਰਾਤ 12-1 ਵਜੇ ਦੇ ਕਰੀਬ ਕੋਈ ਅਣਪਛਾਤਾ ਬੰਦਾ ਜਿਹੜਾ ਵੀ ਇਹਨੂੰ ਅਗਨੀ ਦੀ ਭੇਟ ਚਾੜ੍ਹ ਕੇ ਗਿਆ ਵਾ।
ਜੀ ਜੀ ਹਾਂਜੀ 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 ਹੂੰ ਹੂੰ
ਅਤੇ ਮੌਕੇ 'ਤੇ ਪਹੁੰਚੇ ਹਾਂ, ਡੈਮ ਚੁਕਾਉਂਦੇ ਹਾਂ, ਸਾਰਾ ਕੁਝ ਦੇਖਦੇ ਹਾਂ ਇਹਦਾ ਜੋ ਵੀ ਬਣਦੀ ਕਾਰਵਾਈ, ਜਿਹੜਾ ਵੀ ਦੋਸ਼ੀ ਸਾਹਮਣੇ ਆਊਗਾ ਉਹ ਬਾਅਦ ਵਿੱਚ ਤਫਤੀਸ਼।
ਹੂੰ ਕੀ ਇਹਨਾਂ ਨੇ ਕੋਈ ਸ਼ੱਕ ਜਤਾਇਆ ਕਿਸੇ ਤੇ? ਕੋਈ ਸ਼ੱਕ ਦੇ ਆਧਾਰ ਤੇ ਕੋਈ ਬੰਦਾ?
ਨਹੀਂ, ਅਜੇ ਤੱਕ ਇਹਨਾਂ ਨੇ ਕਿਸੇ 'ਤੇ ਸ਼ੱਕ ਨਹੀਂ ਕੀਤਾ।
ਓਕੇ।
ਉਹਦਾ ਕਹਿੰਦੇ ਵੀ ਪਹਿਲਾਂ ਡੈਂਪ ਵਗੈਰਾ ਚੁਕਾ ਲਓ, ਫਿੰਗਰਪ੍ਰਿੰਟ ਵਗੈਰਾ ਦੇਖਦੇ ਹਾਂ ਇਹਨਾਂ ਦੇ, ਜਿਹੜੀ ਲੋੜੀਂਦੀ ਕਾਰਵਾਈ ਦੇ ਵਿੱਚ ਕੋਈ ਆਉਂਦਾ ਸਾਹਮਣੇ ਉਹਦੇ ਬਣਦੀ ਕਾਰਵਾਈ ਕੋਈ ਕਰਾਂਗੇ, ਜਿਹੜਾ ਬੰਦਾ ਸਾਹਮਣੇ ਆਉਂਦਾ ਕੋਈ ਦੋਸ਼ੀ।
ਹਾਂਜੀ। ਕੀ ਕਾਰਵਾਈ ਹੋਊਗੀ?
ਤਰਸੇਮ ਲਾਲ ਨਾਂ ਹੈ ਜੀ ਮੇਰਾ, ਪਿੰਡ ਤੇਂਗ ਦੇ ਰਹਿਣ ਵਾਲੇ ਆ।
ਜੀ ਜੀ।
12:15 ਦੇ ਕਰੀਬ ਆਪਣੇ ਰਾਤੀ ਅੱਗ ਲੱਗੀ ਹੈ।
ਕਿਹੜੀ ਗੱਡੀ ਸੀ, ਕੀ ਨੰਬਰ ਹੈ ਗੱਡੀ ਦਾ?
ਡਿਜ਼ਾਇਰ ਸਵਿਫਟ ਹੈ ਜੀ।
ਓਕੇ ਓਕੇ, ਕੀ ਕਾਰਨ ਕੀ ਗੱਡੀ ਦਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਤਾਂ ਹੁਣ ਸਾਨੂੰ ਤਾਂ ਗੁਆਂਢੀਆਂ ਨੇ ਆਪਣੇ ਠਾਲਿਆ ਜਦੋਂ ਅੱਗ ਲੱਗੀ ਗੱਡੀ ਨੂੰ, ਅਤੇ ਫਿਰ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ, ਫਿਰ ਤਾਂ ਅਸੀਂ ਬੁਝਾਉਣ ਦੇ ਚੱਕਰ 'ਚ ਪੈ ਗਏ।
ਹੂੰ ਹੂੰ ਠੀਕ ਹੈ। ਕਿੰਨੇ ਪਰਸੈਂਟ ਗੱਡੀ ਝੁਲਸ ਗਈ ਆ?
ਗੱਡੀ ਹੁਣ
90%, 70-80% ਚੱਲ ਗਈ ਆ,
80% ਗੱਡੀ
ਹੂੰ।
ਡੈਮੇਜ ਹੋ ਗਈ ਆ।
ਝੁਲਸ ਗਈ।
ਕੀ ਸ਼ੱਕ ਕਿਸੇ ਤੇ?
ਸ਼ੱਕ ਹੁਣ ਲੋਕੇਸ਼ਨ, ਮੈਂ ਤਾਂ ਕਹਿੰਦਾ ਪ੍ਰਸ਼ਾਸਨ ਆਪਣੇ ਲੋਕੇਸ਼ਨ ਲਾਵੇ ਅਤੇ ਮੋਬਾਈਲਾਂ ਦੀ ਅਤੇ
ਸਟੇਸ਼ਨ ਲਾਵੇ।
ਡੰਪ ਦੇ ਨੰਬਰ ਲਾਇਆ ਜਾਵੇ, ਜਿਹੜਾ ਇੱਥੇ ਬੰਦਾ ਅੱਗ ਲਾਉਣ ਆਇਆ ਉਹਦਾ ਲੱਗੇ ਪਤਾ ਪ੍ਰਸ਼ਾਸਨ ਨੂੰ, ਸਾਨੂੰ ਦੱਸਿਆ ਜਾਵੇ ਸਾਰੇ ਪਿੰਡ ਨੂੰ ਵੀ ਕਿਹਨੇ ਅੱਗ ਲਾਈ ਆ, ਕਿੱਦਾਂ ਕਿੱਦਾਂ ਲੱਗੀ ਆ ਇਹ, ਉਹ
ਹਾਂ।
ਹੂੰ।
ਤੋਂ ਪਤਾ ਕੀਤਾ ਜਾਵੇ, ਡੰਪ ਦੇ ਨੰਬਰ ਲਾਇਆ ਜਾਵੇ।
ਕੀ ਪ੍ਰਸ਼ਾਸਨ ਆ ਗਿਆ ਹੁਣ?
ਪ੍ਰਸ਼ਾਸਕ ਆ ਗਿਆ ਆਪਣੇ ਧਰਮਿੰਦਰ ਸਿੰਘ ਜੀ ਐਸਆਈ ਆਏ ਆ, ਜੋ ਬਣਦੀ ਕਾਰਵਾਈ ਕਰਨਗੇ।
ਓਕੇ ਜੀ।